ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਜੀ। ਤੇ ਟਾਈਮ ਮਾਰਨਿੰਗ ਦਾ, ਕੰਮ ਧੰਦੇ ਆਪਾਂ ਤਕਰੀਬਨ ਸਾਰੇ ਨਿਬੇੜ ਲਏ ਆ। ਬੱਦਲ ਜਿਹਾ ਹੋਇਆ ਪਿਆ ਵਾ। ਕੱਪੜੇ ਧੋ ਕੇ ਮੈਂ ਟੋਕਰੀ 'ਚ ਪਾ ਕੇ ਰੱਖ ਲਏ ਆ। ਤੇ ਮੈਂ ਕਿਹਾ ਚੱਲ ਸੋਨੀ ਆਊਗੀ, ਮੈਂ ਝਾੜੂ ਕੱਢ ਦਿੰਨੀ, ਨਾਲੇ ਤਾਂ ਪੋਚੇ ਲਾ ਦੂਗੀ, ਨਾਲੇ ਕੱਪੜੇ ਸੁੱਕਣੇ ਪਾ ਦੂਗੀ। ਸਬਜ਼ੀ ਬਣਾ ਕੇ ਰੱਖ ਲਈ ਆ ਤੇ ਕੈਮਰਾ ਮੈਂ ਹੁਣ ਔਨ ਕੀਤਾ। ਮੈਂ ਪਹਿਲਾਂ ਕੋਈ ਨਾ ਕੋਈ ਘਰੇ ਆ ਜਾਂਦਾ ਸੀਗਾ। ਤੇ ਆਪਾਂ ਜਿਹੜੇ ਪਾਏ ਸੀਗੇ ਸੰਦ ਵੇਚਣ ਵਾਸਤੇ, ਤੇ ਉਹਨਾਂ ਚੋਂ ਆਪਣਾ ਟਰੈਕਟਰ ਕੱਲ੍ਹ ਵਿਕ ਗਿਆ। ਟਰੈਕਟਰ ਲੈ ਗਏ ਉਹ ਬਾਈ, ਪਤਾ ਨਹੀਂ ਸਮਾਲਸਰ ਤੋਂ ਕਿੱਥੋਂ ਆਏ ਸੀਗੇ, ਮੈਨੂੰ ਇੰਨਾ ਨਹੀਂ ਪਤਾ। ਤੇ ਟਰੈਕਟਰ ਲੈ ਗਏ ਸੀਗੇ ਤੇ ਅੱਜ ਮੈਂ ਤਾਂ ਜਲਦੀ ਜਲਦੀ ਕੰਮ ਨਿਬੇੜੀ ਜਾਂਦੀ ਆ। ਮੈਂ ਕਹਿੰਦੀ ਚੱਲ ਪਹਿਲਾਂ ਮੈਂ ਥੋੜ੍ਹਾ ਜਿਹਾ ਵਿਹੜਾ ਸਾਫ਼ ਕਰਤਾ ਅੱਧਾ ਕੁ, ਮੈਂ ਕਿਹਾ ਚੱਲ ਗਾਂਹ ਸੋਨੀ ਲੈ ਜੂਗੀ, ਜਦੋਂ ਪਸ਼ੂਆਂ ਵਾਲੇ ਪਾਸੇ ਹੋ ਜੂਗੀ ਨਾ, ਓਨਾ ਕੁ ਉਹ ਲੈ ਜਾਂਦੀ ਹੁੰਦੀ ਹੈ। ਮੈਂ ਮੂਹਰੇ ਮੂਹਰੇ ਇੱਧਰੋਂ ਸਾਰਾ ਸਾਫ਼ ਕਰਤਾ ਸੀਗਾ, ਜਿੱਥੇ ਆਪਾਂ ਮੰਜੇ ਡਾਹੁਣੇ ਸੀਗੇ। ਤੇ ਇੱਕ ਆਹ ਨੀਲਾ ਸਾਫਾ ਧੋ ਕੇ ਸੁੱਕਣਾ ਪਾਤਾ ਮੈਂ, ਉਹਨੂੰ ਲੂੰ ਲੱਗ ਜਾਂਦੇ ਆ, ਫਿਰ ਦੂਜੇ ਕੱਪੜਿਆਂ ਦੇ ਵਿੱਚ ਰੱਖ ਦਈਏ ਨਾ, ਕਾਲੇ ਨੀਲੇ ਪਹਿਲਾਂ ਹੀ ਧੋ ਕੇ ਸਾਫ ਸੁੱਕਣੇ ਪਾ ਦਿੰਦੇ ਹੁੰਦੇ ਆ। ਹੁਣ ਮੈਂ ਕਿਹਾ ਚੱਲ ਮੈਂ ਝਾੜੂ ਲਾ ਦਾਂ, ਨਾਲੇ ਮੈਂ ਕਿਹਾ ਮੈਂ ਕੈਮਰਾ ਲਾ ਲਾਂ, ਕਰ ਲਾਂ ਤੁਹਾਡੇ ਨਾਲ ਗੱਲਾਂ ਬਾਤਾਂ। ਅੱਜ ਆਪਾਂ ਜਾਣਾ ਹੈਗਾ ਦੋ ਥਾਵਾਂ ਤੇ ਬਾਬੇ ਦੇ। ਕਣਕ ਦੇ ਪੈਸੇ ਆਏ ਆ ਤੇ ਮਠਿਆਈ ਦੇ ਡੱਬੇ ਲਿਆ ਕੇ ਰੱਖੇ ਹੋਏ ਆ। ਮੈਂ ਕਿਹਾ ਰੋਟੀ ਤੋਂ ਪਹਿਲਾਂ ਪਹਿਲਾਂ ਜਾ ਕੇ ਤੇ ਮੱਥਾ ਟੇਕ ਕੇ ਆਵਾਂਗੇ। ਹੁਣ ਬਸ ਝਾੜੂ ਲਾ ਕੇ, ਨਹਾ ਕੇ ਤੇ ਜਾਵਾਂਗੇ ਬਾਬੇ ਦੇ ਤੇ ਲੈ ਕੇ ਚੱਲਾਂਗੇ ਆਪਾਂ। ਇੱਕ ਤਾਂ ਇੱਥੇ ਹੀ ਜਾਣਾ ਪਿੰਡ ਆਪਾਂ, ਆਪਣੇ ਖੇਤ ਹੀ ਬਾਬੇ ਦੀ ਮੜ੍ਹੀ ਬਣੀ ਹੋਈ ਜਗ੍ਹਾ, ਉੱਥੇ ਜਾਣਾ ਮੱਥਾ ਟੇਕਣ। ਤੇ ਇੱਕ ਜਾਣਾ ਹੈਗਾ ਬਾਬਾ ਰਾਜੇ ਪੀਰ, ਉੱਥੇ ਮਿੱਟੀ ਵੀ ਕੱਢ ਕੇ ਆਉਣੀ ਆ। ਤੇ ਚਲੋ ਜੀ, ਵਲੌਗ ਆਪਾਂ ਸ਼ੁਰੂ ਕਰ ਲਿਆ, ਬਣੇ ਰਹੋ ਵੀਡੀਓ ਦੇ ਨਾਲ ਤੇ ਲੈ ਕੇ ਚੱਲਾਂਗੇ ਤੁਹਾਨੂੰ ਵੀ ਨਾਲ ਨਾਲ ਤੇ ਦੇਵਾਂਗੇ ਪੂਰੇ ਦਿਨ ਦੀ ਅਪਡੇਟ। ਵੀਡੀਓ ਦੇ ਨਾਲ ਬਣੇ ਰਹੋ। ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਬੂਟਿਆਂ ਦੀ ਸਾਂਭ ਸੰਭਾਲ ਹੋ ਰਹੀ ਆ, ਪਾ ਰਹੇ ਆ। ਕੀ ਪਾਇਆ? ਕਲੋਰੋ ਪਾਤੀ? ਡੀਏਪੀ। ਸਾਰੇ ਬੂਟਿਆਂ 'ਚ ਡੀਏਪੀ ਪੈ ਰਹੀ ਆ। ਇੱਧਰ ਵੀ ਪਾਤੀ, ਮਿੱਟੀ ਕੱਢਤੀ ਵਿੱਚੋਂ, ਡੀਏਪੀ ਪਾਤੀ, ਇਹਦੇ 'ਚ ਪਾਤੀ, ਆਹ ਅੰਬ ਦੇ ਬੂਟੇ 'ਚ ਪਾਤੀ।
ਅਨਾਰ ਨੂੰ ਵੀ ਪਾਤੀ, ਅੰਜੀਰ ਨੂੰ ਵੀ ਪਾਤੀ, ਸਾਰੇ ਬੂਟਿਆਂ ਨੂੰ ਪਾਤੀ ਆ। ਅੱਜ ਆਪਣੇ ਅੰਬ ਤੇ ਨਾ ਬੁਲਬੁਲ ਆਈ ਸੀ, ਧਾਗਾ ਜਿਹਾ ਲਿਆਈ ਸੀਗੀ ਆਲ੍ਹਣਾ ਪਾਉਣ ਨੂੰ ਤੇ ਲੈ ਗਈ ਕੱਢ ਕੇ ਹੁਣ ਇੱਥੇ। ਲਓ ਜੀ, ਆਪਾਂ ਜਾ ਆਈਏ ਬਾਬੇ ਦੇ। ਆ ਲੱਸੀ ਬਣਾ ਲਈ ਆ, ਆ ਲੈ ਲਏ ਆਪਾਂ ਮਠਿਆਈ ਦੇ ਡੱਬੇ ਕਣਕ ਦੇ ਜਿਹੜੇ ਲੈ ਕੇ ਆਂਦੇ ਸੀਗੇ, ਤੇ ਨਾਲ ਲੈ ਲਿਆ ਚੋਗਾ, ਤੇ ਆਪਾਂ ਮੱਥਾ ਟੇਕ ਆਈਏ ਬਾਬੇ ਦੇ, ਆ ਕੇ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਆਪਾਂ ਚੱਲੇ ਆ ਬਾਬੇ ਦੇ, ਬਾਬਾ ਰਾਜਾ ਪੀਰ। ਦੁੱਧ ਲੈ ਕੇ ਚੱਲੇ ਆਪਾਂ ਬਾਬੇ ਦੇ।
ਆਹ ਪਨੀਰੀ ਬੀਜੀ ਵੀ ਪਈ ਏ, ਤੇਰਾ ਭਲਾ ਹੋ ਜੇ।
ਕੀ ਸੀ?
ਆਟੋ ਭੈਣ ਦੀਆਂ ਹੁੰਦੀਆਂ ਹੀ ਨਹੀਂ ਬਸ।
ਚੜ੍ਹ ਗਈ ਉੱਤੋਂ ਦੀ।
ਮੁੜ ਕੇ ਆਉਂਦੇ ਵੇਖਾਂਗੇ ਨਿਗਾਹ ਰੱਖ।
ਬਣਾ ਲਓ ਨਾ ਅੱਜ ਪਨੀਰੀ ਵਾਲਾ ਥਾਂ ਫਿਰ।
ਮੈਂ ਤੈਨੂੰ ਕਹੀ ਜਾਂਦਾ ਅੱਜ ਫ੍ਰੀ ਆ, ਬਣਾ ਲੈਣਾ ਵੀ ਲੋਕ ਵਾਹੀ ਜਾਂਦੇ ਪੈਲੀ ਤਵੀਆਂ ਨਾਲ। ਹਲ ਹੁਲ ਮਾਰ ਕੇ ਵਧੀਆ ਬਣਾ ਲੈਣਾ ਕਰੀ ਕਰਾਂ ਫੋਲੀ ਜੇ ਜਾਵੇ ਪੈਲੀ।
ਹੂੰ।
ਅੱਜ ਹਲ ਮਾਰ ਦੇਣਾ ਤੇ ਕੱਲ ਨੂੰ ਆਥਣੇ ਜਾਂ ਪਰਸੋਂ ਆਪਣਾ ਮਾਰ ਕੇ।
ਲੋ ਜੀ, ਇੱਥੇ ਆਪਾਂ ਗਏ ਸੀਗੇ ਮਿੱਟੀ ਕੱਢ ਕੇ ਤੇ ਦੁੱਧ ਲੈ ਕੇ ਬਾਬੇ ਰਾਜੇ ਪੀਰ ਦੀ ਜਗ੍ਹਾ ਤੇ। ਤੇ ਕਵਰਪ੍ਰੀਤ ਨੂੰ ਮੈਂ ਕਿਹਾ ਵੀਡੀਓ ਬਣਾ ਲਾ ਵੀ ਆਪਾਂ ਬਾਬੇ ਦੇ ਵਿਸਾਖੀ ਵਾਲੇ ਦਿਨ ਇੰਨੀ ਰੌਣਕ ਹੁੰਦੀ ਹੈ ਇੱਥੇ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਤੇ ਅੱਜ ਆਪਾਂ ਵੈਸੇ ਹੀ ਵੀ ਉਦੋਂ ਮੈਂ ਵਿਸਾਖੀ ਵਾਲੇ ਦਿਨ ਵੀ ਮਿੱਟੀ ਕੱਢ ਕੇ ਆਈ ਸੀਗੀ ਤੇ ਅੱਜ ਤਾਂ ਮੈਂ ਵੈਸੇ ਹੀ ਮੱਥਾ ਉੱਥੇ ਟੇਕ ਕੇ ਆਈ ਸੀਗੀ ਵੀ ਚੱਲ ਬਾਬਾ ਵੀ ਵੈੜ ਵਧੀਆ ਵੀ ਟਿਕ ਕੇ ਮਿਲਣ ਲੱਗ ਜੇ ਤੇ ਸੋਹਣਾ ਦੁੱਧ ਦੇਣ ਲੱਗ ਜੇ, ਕਿਉਂ ਉਹਨੇ ਫਲ ਸਿੱਟਿਆ ਸੀ। ਤੇ ਚੱਲ ਵਧੀਆ ਬਾਬੇ ਦੀ ਕਿਰਪਾ ਦੇ ਨਾਲ ਦੁੱਧ ਵਧੀਆ ਦੇਣ ਲੱਗ ਗਈ ਵੈੜ। ਤਾਂ ਕਰਕੇ ਅੱਜ ਆਪਾਂ ਲੈ ਕੇ ਗਏ ਸੀਗੇ ਦੁੱਧ ਤੇ ਨਾਲੇ ਕਵਰਪ੍ਰੀਤ ਤੇ ਉਹਦਾ ਚਾਚਾ ਗਏ ਨਹੀਂ ਸੀਗੇ ਅੱਗੇ, ਉਹਦੇ ਮੈਂ ਇਕੱਲੀ ਗਈ ਸੀਗੀ ਤੇ ਮੈਂ ਕਿਹਾ ਚੱਲ ਤੁਸੀਂ ਮੇਰੇ ਨਾਲ ਵੀ ਚੱਲ ਵੜੋ। ਤੇ ਆਹ ਗਾਂਹ ਉੱਥੇ ਫਿਰ ਨਾਲ ਹੀ ਝਿੜੀ ਆ, ਰਾਜੇ ਪੀਰ ਬਾਬੇ ਦੀ ਜਗ੍ਹਾ ਦੂਜੇ ਪਾਸੇ ਆ। ਫਿਰ ਉੱਥੋਂ ਅਸੀਂ ਗੱਡੀ ਲਾ ਕੇ ਬਾਹਰ ਹੀ ਮੈਂ ਕਿਹਾ ਤੁਰ ਕੇ ਹੀ ਵੀ ਆਪਾਂ ਝਿੜੀ ਦੇ ਵਿੱਚ ਉੱਧਰ ਵੀ ਮੱਥਾ ਟੇਕ ਆਉਂਦੇ ਹਾਂ। ਤੇ ਉੱਥੇ ਮੱਥਾ ਟੇਕਣ ਵਾਸਤੇ ਗਏ ਸੀਗੇ।
ਕੋਲੇ ਕੋਲੇ ਦੋ ਜਗ੍ਹਾ ਹੈਗੀਆਂ ਰਾਜਿਆਂ ਨੇ, ਤਾਂ ਕਰਕੇ। ਤੇ ਇੱਥੇ ਅਸੀਂ ਦਰਬਾਰ 'ਚ ਮੱਥਾ ਟੇਕ ਲਿਆ ਤੇ ਜਦੋਂ ਬਾਹਰ ਨਿਕਲੇ, ਦੂਜੇ ਉਹ ਜਿਹੜੀਆਂ ਛੋਟੀਆਂ ਜਗ੍ਹਾ ਸਾਰੀਆਂ ਉੱਥੇ ਵੀ ਲੌਕ ਲੱਗੇ ਵੀ ਸੀਗੇ। ਕਿਉਂ ਆਏ ਫਿਰ ਕੋਈ ਦਿਨ ਸੁੱਧ ਹੋਵੇ ਤਾਂ ਉਹ ਖੋਲ੍ਹਦੇ ਆ, ਤੇ ਨਹੀਂ ਤਾਂ ਫਿਰ ਜਦੋਂ ਕਦੇ ਕਦਾਈ ਵੀ ਜਿੱਦਾਂ ਨਿੱਤ ਨਹੀਂ ਕੋਈ ਆਉਂਦੀ ਸੰਗਤ ਹੈ ਨਾ, ਥੋੜ੍ਹੀ ਬਹੁਤੀ ਆਉਂਦੀ ਹੈ, ਤੇ ਉਹ ਲੋਕ ਲਾ ਕੇ ਰੱਖਦੇ ਆ। ਫਿਰ ਅਸੀਂ ਪੁੱਛਿਆ ਉੱਥੇ ਵੀ ਜਿਹੜੇ ਇੱਥੇ ਸੇਵਾਦਾਰ ਆ ਬਾਬਾ ਜੀ ਵੀ ਉਹ ਹੈਗੇ ਆ, ਤੇ ਉਹ ਸਾਨੂੰ ਨਹੀਂ ਸੀਗੇ ਮਿਲੇ। ਤੇ ਫਿਰ ਅਸੀਂ ਮੱਥਾ ਟੇਕ ਕੇ ਉੱਥੋਂ ਤੇ ਵਾਪਸ ਆ ਗਏ ਸੀਗੇ। ਗੱਡੀ ਅਸੀਂ ਬਾਹਰ ਖੜ੍ਹੀ ਕਰ ਗਏ ਸੀਗੇ। ਲਓ ਜੀ, ਸੂਟ ਦਿੱਤਾ ਸੀਗਾ ਸਿਲਾਈ ਕਰਨ ਤੇ ਸਿਲਾਈ ਹੋ ਕੇ ਆ ਗਿਆ। ਮੈਂ ਕੱਲਾ ਕਮੀਜ਼ ਪਾ ਕੇ ਦੇਖਦੀ ਸੀ, ਮੈਂ ਕਿਹਾ ਫਿਟਿੰਗ ਫੁਟਿੰਗ ਕਿੱਦਾਂ ਹੈ? ਤੇ ਵਧੀਆ ਖੁੱਲ੍ਹਾ ਡੁੱਲਾ ਹੈਗਾ ਦੁਪੱਟਾ ਨਾਲ ਮਸਲੀਨ ਦਾ। ਤੇ ਇਹ ਸੂਟ ਆਪਾਂ ਨੂੰ ਮਿਲਿਆ ਸੀਗਾ ਗਿਫਟ। ਇਹ ਸੂਟ ਦਿੱਤਾ ਸੀ ਮੇਰੀ ਛੋਟੀ ਭੈਣ ਦੀ ਸੱਸ ਨੇ ਭੇਜਿਆ ਸੀਗਾ, ਉਹਨਾਂ ਦੇ ਬੇਟੇ ਦੀ ਮੈਰਿਜ ਸੀਗੀ ਆ ਹੁਣ ਐਤਕੀ ਜਨਵਰੀ 'ਚ, ਹਾਂ ਜਨਵਰੀ 'ਚ ਸ਼ਾਇਦ। ਤੇ ਨਾਲ ਖੁੱਲ੍ਹਾ ਡੁੱਲਾ ਵਧੀਆ ਮਸਲੀਨ ਦਾ ਦੁਪੱਟਾ ਹੈ ਤੇ ਨਾਲ ਕਾਟਨ ਦਾ ਸੂਟ ਆ, ਪਲੇਨ ਆ ਸਲਵਾਰ ਇਹਦੇ ਨਾਲ। ਮੈਂ ਕੱਲਾ ਕਮੀਜ਼ ਪਾ ਕੇ ਦੇਖਿਆ। ਜਿਹੜੇ ਬੰਦੇ ਨੂੰ ਵੀ ਪਰਖ ਹੁੰਦੀ ਹੈ ਕੱਪੜੇ ਦੀ ਹੈ ਨਾ, ਉਹਨੂੰ ਅਗਲਾ ਐਵੇਂ ਝੈਵੇਂ ਚੱਕ ਕੇ ਸੂਟ ਨਹੀਂ ਦਿੰਦਾ ਹੁੰਦਾ ਹੈ ਨਾ। ਤੇ ਮੈਂ ਵੈਸੇ ਤੁਸੀਂ ਮੇਰੇ ਬਲੌਗ 'ਚ ਦੇਖਦੇ ਆ ਵੀ ਮੈਂ ਵੀ ਵੈਸੇ ਹੀ ਕਾਟਨ ਦੇ ਘਰੇ ਰੂਟੀਨ ਵਾਲੇ ਜਿਹੜੇ ਮੇਰੇ ਸੂਟ ਪਾਏ ਹੁੰਦੇ ਆ, ਉਹ ਤਾਂ ਉਹੀ ਹੁੰਦੇ ਆ ਵੀ ਜਿੱਦਾਂ ਮੈਂ ਸਸਤੇ ਜਿਹੀ ਮਤਲਬ ਸਮਝ ਲਓ। ਤੇ ਜਦੋਂ ਮੈਂ ਕਿਤੇ ਵੀ ਬਾਹਰ ਅੰਦਰ ਜਾਣਾ ਹੁੰਦਾ ਤੇ ਉਦੋਂ ਮੇਰੇ ਵੀ ਵਧੀਆ ਵਿਆਹ ਢੰਗ 'ਚ ਵਧੀਆ ਸੂਟ ਪਾਏ ਵੇ ਹੁੰਦੇ ਕਰਕੇ, ਤਾਂ ਕਰਕੇ ਮੈਨੂੰ ਉਹਨੇ ਵੀ ਬਹੁਤ ਸੋਹਣਾ ਸੂਟ ਦਿੱਤਾ, ਬਹੁਤ ਸੋਹਣਾ ਮਸਲੀਨ ਦਾ ਨਾਲ ਦੁਪੱਟਾ। ਬੰਦੇ ਨੂੰ ਦੇਖ ਕੇ ਪਤਾ ਆਪਾਂ ਨੂੰ ਪਤਾ ਕੀ, ਲੀੜੇ ਕੱਪੜੇ ਤੋਂ ਹੀ ਬੰਦੇ ਦੀ ਪਰਖ ਆ ਜਾਂਦੀ ਹੁੰਦੀ ਆ। ਵੈਸੇ ਭਲਾ ਆਪਣੀਆਂ ਬੈਂਕਾਂ ਕਾਲੀਆਂ ਕੀਤੀਆਂ ਪਈਆਂ ਹੋਣ, ਪਰ ਜੇ ਆਪਣੇ ਕੱਪੜਾ ਨਹੀਂ ਵਧੀਆ ਪਾਇਆ ਹੁੰਦਾ ਤਾਂ ਆਪਣੀ ਵੀ ਉਵੇਂ ਦਾ ਪ੍ਰਭਾਵ ਪੈਂਦਾ। ਜੇ ਆਪਾਂ ਕੱਪੜਾ ਵਧੀਆ ਪਾਉਂਦੇ ਹਾਂ, ਫਿਰ ਆਪਣੇ ਕੋਲੇ ਭਲਾ ਮਰਲਾ ਨਹੀਂ ਪੈਲੀ ਦਾ, ਫਿਰ ਉਵੇਂ ਦਾ ਇੰਪ੍ਰੈਸ਼ਨ ਪੈਂਦਾ ਲੋਕਾਂ 'ਤੇ, ਇਹ ਚੀਜ਼ ਹੁੰਦੀ ਆ। ਤਾਂ ਕਰਕੇ ਉਹਨੂੰ ਪਤਾ ਸੀਗਾ। ਅਸੀਂ ਤਿੰਨ ਭੈਣਾਂ, ਇੱਕ ਮੇਰੀ ਵੱਡੀ ਭੈਣ ਆ, ਇੱਕ ਮੈਂ ਆ ਵਿਚਾਲੜੀ, ਇੱਕ ਛੋਟੀ ਆ ਮੇਰੇ ਤੋਂ। ਉਹਦੀ ਸੱਸ ਨੇ ਮੈਨੂੰ, ਉਹ ਕਹਿੰਦੀ ਵੀ ਚੜੈਕ ਵਾਲੀ ਨੂੰ ਤਾਂ ਕਹਿੰਦੀ ਆ ਸੂਟ ਵਧੀਆ ਸੋਹਣਾ ਦੇਣਾ ਮਸਲੀਨ ਦੇ ਦੁਪੱਟੇ ਵਾਲਾ। ਤੇ thank you ਮਾਸੀ ਜੀ ਦਾ, ਜਿਨ੍ਹਾਂ ਨੇ ਮੈਨੂੰ ਵੀ ਮੇਰੀ ਪਰਖ ਕੀਤੀ ਇਸ ਚੀਜ਼ ਦੀ ਵੀ ਉਹ ਮਾੜਾ ਕੱਪੜਾ ਪਸੰਦ ਨਹੀਂ ਕਰਦੀ, ਉਹਨੂੰ ਵਧੀਆ ਦੇਈਏ। ਤੇ ਸੂਟ ਦੀ ਫਿਟਿੰਗ ਵੀ ਬਹੁਤ ਸੋਹਣੀ ਆਈ, ਬਹੁਤ ਸੋਹਣਾ ਬਣਿਆ। ਮੈਨੂੰ ਕਲਰ ਵੀ, ਦੁਪੱਟਾ ਹੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ ਸੀ, ਬਹੁਤ ਸੋਹਣਾ ਦੁਪੱਟੇ ਦੇ ਵਿੱਚ ਪ੍ਰਿੰਟ ਆ। ਮੈਂ ਤੁਹਾਨੂੰ ਦਿਖਾਉਂਦੀ ਆ, ਇਹ ਇੱਦਾਂ ਕਰਕੇ ਕਿੱਦਾਂ ਦਿਖਾਵਾਂ, ਆਹ ਦੇਖੋ, ਬਹੁਤ ਸੋਹਣੇ ਵੱਡੇ ਵੱਡੇ ਫਲਾਵਰ ਆ, ਵਿੱਚ ਛੋਟੇ ਵੀ ਆ, ਤੇ ਬਹੁਤ ਸੋਹਣਾ ਕਲਰ ਆ ਤੇ ਬਹੁਤ ਸੋਹਣਾ ਦੁਪੱਟਾ ਹੈ ਨਾਲ। ਚਲੋ ਜੀ, ਆਪਾਂ ਜਾ ਆਏ ਆ ਬਾਬੇ ਦੇ ਰਾਜੇ ਪੀਰ, ਮੱਥਾ ਟੇਕ ਆਏ ਆ ਆਪਾਂ ਰਾਜਿਆਂ ਨੇ। ਉੱਥੇ ਸਾਡੀ ਗਿੱਲਾਂ ਦੀ ਮਿੱਟੀ ਨਿਕਲਦੀ ਹੈ ਤੇ ਮੈਂ ਸੁੱਖ ਸੁੱਖ ਕੇ ਆਈ ਸੀਗੀ ਵੀ ਦੁੱਧ ਲੈ ਕੇ ਆਈਏ ਬਾਬਾ, ਆਪਣੀ ਵੈੜ ਨੇ ਜਿਹੜੀ ਨੇ ਬੱਚਾ ਸਿੱਟਿਆ ਸੀਗਾ ਵੀ ਉਹ ਚੱਲ ਵਧੀਆ ਦੁੱਧ ਵਧ ਜਾਵੇ। ਤੇ ਹੁਣ ਆਪਾਂ 2 ਘੰਟੇ ਰੈਸਟ ਕਰਦੇ ਆਂ, ਫਿਰ ਆਪਾਂ ਮਿਲਦੇ ਆਂ ਸ਼ਾਮ ਨੂੰ। ਠੀਕ ਹੈ ਜੀ। ਲਓ ਜੀ, ਟਾਈਮ ਹੋ ਗਿਆ 6:30 ਦਾ। ਧੁੱਪ ਸੂਰਜ ਹਜੇ ਵੀ ਬਹੁਤ ਤੇਜ਼ ਖੜਿਆ ਤੇ ਅੱਜ ਆਪਾਂ ਸਾਰਾ ਕੰਮ ਟਾਈਮ ਨਾਲ ਨਿਬੇੜ ਲਿਆ ਸੀਗਾ। ਆਪਣੀ ਜਿਹੜੀ ਵੈੜ ਹੁਣ ਨਵੀਂ ਜਿਹਨੇ ਬੱਚਾ ਸਿੱਟਿਆ ਸੀ, ਉਹ ਨਾ ਪਸਮ ਪੈਂਦੀ ਜਦੋਂ, ਫਿਰ ਉਹਦੇ ਵਿਚਾਰੀ ਦੇ ਧਾਰ ਪੋਲੀ ਕਰਕੇ ਦੁੱਧ ਚੋਣ ਲੱਗ ਜਾਂਦਾ। ਫਿਰ ਸਾਰੀਆਂ ਨੂੰ ਇਕੱਠੀਆਂ ਨੂੰ ਚੋ ਹੀ ਲਿਆ, ਨਾਲ ਦੀ ਨਾਲ ਨਵ੍ਹਾਈ ਗਏ। ਤੇ ਦੇਖੋ, ਅੱਜ ਸੋਨੀ ਆਈ ਸੀਗੀ ਲੇਟ, ਉਹ ਮੋਟਾ ਮੋਟਾ ਸਿੱਟ ਗਈ। ਮੈਂ ਫਿਰ ਹੁਣ ਨਾਲ ਦੀ ਨਾਲ ਫੋਸ ਪਿੱਛੇ ਕਰੀ ਜਾਇਓ, ਵੇਖਿਓ ਵਧੀਆ ਸਾਫ਼ ਸੁੱਕਾ। ਮੈਂ ਮਾਰੀ ਫਿਰ ਬੋਕਰ, ਹੁਣ ਪਸੀਨੋ ਪਸੀਨੀ ਹੋ ਗਈ ਮੈਂ। ਸਾਰੇ ਇੱਥੋਂ ਵੀ ਨਾਲੀਆਂ ਚੋਂ ਕੱਢਿਆ, ਉਧਰ ਢੇਰੀ ਲਾਤੀ ਇੱਕ, ਸਾਰੀਆਂ ਨਵ੍ਹਾਈਆਂ ਐ। ਤੇ ਇੱਧਰ ਵੀ ਸਾਰੇ ਅੰਦਰ ਚੰਗੀ ਤਰ੍ਹਾਂ ਸਾਫ਼ ਕਰਤਾ। ਲਾਗੇ ਆ ਬੈੱਡ ਇਹਨਾਂ ਦੇ, ਹੈਂ। ਤੇ ਆਹ ਦੋਨੇ ਤੁਤਰੀਆਂ ਮੁਤਰੀਆਂ ਜੀਆਂ। ਹਾਂ ਮੰਗੋ, ਇਹ ਹੈਗੀ ਹੈ ਮੰਗੋ, ਆ ਹੈਗੀ ਹੈ ਬੀਰੋ। ਦੇਖੋ, ਇੱਥੇ ਖੁਸ਼ ਰਹਿੰਦੀਆਂ ਇਹ ਪੱਠੇ ਖਾ ਕੇ। ਆਏ ਨੇ ਮਗਰ ਮਗਰ ਆਉਣਾ ਹੁੰਦਾ ਜਿੱਧਰ ਜਾਓ। ਕੈਪਟਨ ਆ ਜਾ। ਇਹਨੇ ਜਿੱਧਰ ਜਾਈਏ ਉਧਰ ਹੀ ਮਗਰ ਜਾਣਾ ਹੁੰਦਾ ਨਾਲ ਵੀ ਕਿੱਥੇ ਚੱਲੇ। ਖਾ ਲੋ, ਖਾ ਲੋ। ਅਮਰ, ਕੀ ਪਾਇਆ ਇਹਨਾਂ ਨੂੰ, ਦਾਣਾ ਕੇ? ਹਾਂ, ਮਿਨਰਲ। ਅੱਛਾ, ਮਿਨਰਲ ਪਾਤਾ। ਤੇ ਚਲੋ ਜੀ, ਹੁਣ ਬਸ ਮੇਰਾ ਤਾਂ ਕੰਮ ਰਹਿ ਗਿਆ, ਮੈਂ ਤਾਂ ਕਹਿ ਕੇ ਹੀ ਹਟੀ ਆ ਹੁਣੇ। ਬੀਬੀ ਹੁਣਾਂ ਨੂੰ ਦੁੱਧ ਤੱਤਾ ਹੋਈ ਜਾਂਦਾ। ਮੈਂ ਕਿਹਾ ਮੈਂ ਤਾਂ ਆਟਾ ਗੁੰਨ ਕੇ ਤੇ ਨਹਾਉਣੀ ਆ, ਫਿਰ ਨਹਾ ਕੇ ਧੂਪ ਛਿੱਟਾ ਕਰ ਦੂੰਗੀ। ਟਾਈਮ ਨਾਲ ਕੰਮ ਨਿਬੜ ਗਿਆ। ਤੇ ਇੱਕ ਆਪਾਂ ਨੂੰ ਕੱਲ ਆਇਆ ਸੀਗਾ ਮੈਸੇਜ, ਸ਼ਾਇਦ ਮੈਂ ਦੇਖਿਆ ਨਹੀਂਗਾ, ਕਿਸੇ ਭੈਣ ਦਾ ਜਾਂ ਵੀਰ ਦਾ ਸੀਗਾ। ਉਹ ਕਹਿੰਦੇ ਸੀ ਤੁਸੀਂ ਸਾਰੇ ਸੰਦ ਕਿਉਂ ਵੇਚੀ ਜਾਂਦੇ ਆ? ਸੰਦ ਆਪਣੇ ਕੋਲ ਇਹ ਜ਼ਿਆਦਾ ਪੁਰਾਣੇ ਸੀਗੇ, ਆਪਣੇ ਕੋਲੇ ਤਾਂ ਫਾਰਮ ਟਰੈਕ 60 ਆਹ ਟਰੈਕਟਰ ਹੈਗਾ, ਉਹ ਜਾਲੀ ਵਾਲੀ ਜਿਹੜੀ ਖੜੀ ਹੈ ਟਰਾਲੀ ਤੁਹਾਨੂੰ ਦਿਖਦੀ ਹੈ, ਆਪਣੇ ਤੇ ਹੈਗੇ ਆ। ਤੇ ਇਹਨਾਂ ਦੇ ਵਿੱਚੋਂ ਟਰੈਕਟਰ ਵਿਕ ਗਿਆ ਤੇ ਟਰਾਲੀ ਦੇ ਆਏ ਸੀ ਅੱਜ ਸਵੇਰੇ ਵੀ ਦੋ ਗਾਹਕ, ਤੇ ਹਜੇ ਗੱਲ ਸੂਤ ਜੇ ਬਹਿੰਦੀ ਨਹੀਂ ਲੱਗਦੀ। ਚਲੋ ਜਿਹਦੇ ਕਰਮਾਂ 'ਚ ਹੋਈ ਉਸੇ ਨੇ ਲੈ ਜਾਣੀ ਆ। ਟਰੈਕਟਰ ਕੱਲ ਲੈ ਗਏ ਰਾਤ, ਅੱਜ ਸਵੇਰੇ ਹੀ ਦੋ ਜਣੇ ਫੇਰ ਆ ਗਏ। ਉਹ ਵਿਚਾਰੇ ਇੱਥੇ ਪਿੰਡੋਂ ਹੀ ਸੀਗੇ ਤੇ ਉਹ ਦੁਪਹਿਰੇ ਵੀ ਕਿਤੇ ਬਾਰ ਬੂਰ ਖੜਕਾ ਕੇ ਮੁੜ ਗਏ। ਅਸੀਂ ਬਾਰ ਲਾ ਕੇ ਦੁਪਹਿਰੇ ਫਿਰ ਵੀ ਬਾਰ ਬੰਦ ਕਰ ਦਈਦਾ, ਕਿਉਂ ਪਸ਼ੂ ਆਪਣੇ ਗੇਟ ਦੇ ਨਾਲ ਕਰਕੇ ਜਮਾਂ ਤੇ ਬਾਰ ਬੰਦ ਕਰਤਾ ਸੀ। ਤੇ ਚਲੋ ਉਹਨਾਂ ਦੇ ਕਰਮਾਂ ਦੀ ਸੀਗੀ, ਜਿਹਦੇ ਕਰਮਾਂ 'ਚ ਸੀਗਾ ਉਹ ਲੈ ਗਏ। ਤੇ ਚਲੋ ਜੀ, ਕਰਦੇ ਆਂ ਵੀਡੀਓ the and ਆਪਾਂ, ਤੇ ਕੱਲ ਮਿਲਦੇ ਆਂ ਫੇਰ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਸਭ ਨੂੰ ਖੁਸ਼ ਰੱਖੇ। ਇੱਥੇ ਕਰਦੇ ਆ ਵੀਡੀਓ the and.